ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਾ ਰਹੇ ਹਾਂ ਜੀ ਅਸੀਂ, ਮੈਂ ਤੇ ਡਾਕਟਰ ਸਾਹਿਬ, ਅਸੀਂ ਪਿੰਡ ਨੂੰ। ਤੇ
ਇਹ ਤਾਂ ਹੋਰ
ਅੱਗੇ ਤਾਂ ਮੌ- ਮੌਸਮ ਦੇਖੋ ਜੀ ਅੱਜ ਦਾ ਕਿੰਨਾ ਖਰਾਬ ਚੱਲ ਰਿਹਾ ਹੈ, ਧੁੰਦ ਹਾਲੇ ਤੱਕ ਵੀ ਨਹੀਂ ਉਤਰੀ। ਦੇਖੋ ਜੀ, ਗੁਰੂ ਦੇ ਲੰਗਰ ਚੱਲ ਰਹੇ ਨੇ ਥਾਂ ਥਾਂ ਤੇ।
ਅੱਗੇ ਹੋਣਾ।
ਹੈਂ। ਦੇਖੋ, ਹਾਲੇ ਤੱਕ ਵੀ ਬਹੁਤ ਜ਼ਿਆਦਾ ਧੁੰਦ ਪਈ ਹੈ। ਡੇਢ ਵੱਜ ਗਿਆ ਏ, ਸੂਰਜ ਦਾ ਨਾਮ ਨਿਸ਼ਾਨ ਨਹੀਂ ਹੈਗਾ ਹਾਲੇ ਤੱਕ। ਦੇਖੋ, ਸਾਰੇ ਪਾਸੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਹੈ।
ਹਰ ਦਰਗਹਿ ਗੁਰ ਸਿੱਖ
ਮੋਹਾਲੀ ਫਤਿਹਗੜ੍ਹ ਸਾਹਿਬ ਰੋਡ ਤੇ ਅਸੀਂ ਜਾ ਰਹੇ ਹਾਂ।
ਜਿਨਾ ਮੇਰਾ
ਤੇ ਪਿੱਛੇ ਮੈਂ ਵੀਡੀਓ ਨਹੀਂ ਬਣਾਈ, ਜਗ੍ਹਾ ਜਗ੍ਹਾ ਤੇ ਲੰਗਰ ਚੱਲ ਰਹੇ ਸੀਗੇ।
ਅੱਗੇ ਵੀ ਹੋਣ।
ਹਰ ਦਰਗਹਿ
ਤੇ ਮੌਸਮ ਦੇਖੋ ਕਿੰਨਾ ਜ਼ਿਆਦਾ ਖਰਾਬ ਹੈ। ਅੱਜ ਤਾਂ ਬਿਲਕੁਲ ਵੀ ਸੂਰਜ ਕਿਧਰੇ ਪਾਸੇ ਵੀ ਨਹੀਂ ਦਿਖਾਈ ਦੇ ਰਿਹਾ।
ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਸਿੱਖਾਂ ਮਨ
अगले साल के लिए हमारे श्रोताओं के लिए संदेश उन्होंने दो लाइनों में लिखा है, वो केवल आपको बताते हैं।
ਮੇਰਾ
स्वस्थ तो रहता है सब कुछ अस्त व्यस्त, इसलिए तंदुरुस्ती और स्वस्थ जीवन से बड़ा कोई धन नहीं।
ਜਿਨ ਮੇਰਾ
ये सभी को मिले, सभी को प्राप्त हो। नव वर्ष की हार्दिक शुभकामनाएं।
ਡਿਠਾ
आपका धन्यवाद इस कमेंट के लिए।
ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ।
ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਮੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਮੁਠਾ। ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰ ਸਿੱਖਾਂ ਮਨ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਵਾਹਿਗੁਰੂ ਜੀ।